ਦਸਵੀਂ ਜਮਾਤ ਦੇ ਬਹੁਤ ਹੀ ਪਿਆਰੇ ਬੱਚਿਓ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਪਾਠ ਨੌਂ ਦਾ ਪ੍ਰਕਾਸ਼ ਦਾ ਪਰਾਵਰਤਨ। ਪ੍ਰਕਾਸ਼ ਦਾ ਪਰਾਵਰਤਨ ਵਿਸ਼ੇ ਅਧੀਨ ਆਪਾਂ ਕਰਾਂਗੇ। ਜੇ ਪ੍ਰਕਾਸ਼ ਦਾ ਪਰਾਵਰਤਨ ਸਮਝਣਾ ਹੋਵੇ ਤਾਂ ਸਾਨੂੰ ਦਰਪਣਾਂ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਦਰਪਣ ਦੇ ਰਾਹੀਂ ਪ੍ਰਕਾਸ਼ ਦਾ ਪਰਾਵਰਤਨ ਸਾਨੂੰ ਦਿਖਾਈ ਦਿੰਦਾ, ਅਸੀਂ ਸਮਝ ਸਕਦੇ ਹਾਂ। ਵੈਸੇ ਤਾਂ ਪ੍ਰਕਾਸ਼ ਦਾ ਪਰਾਵਰਤਨ ਹਰ ਵਸਤੂ ਕਰਦੀ ਹੈ, ਪਰ ਚਮਕੀਲੀਆਂ ਵਸਤੂਆਂ ਜ਼ਿਆਦਾ ਕਰਦੀਆਂ। ਤਾਂ ਪਹਿਲਾਂ ਅਸੀਂ ਜਾਣਕਾਰੀ ਪ੍ਰਾਪਤ ਕਰਦੇ ਹਾਂ ਦਰਪਣ ਦੀ। ਦਰਪਣ ਕੀ ਹੁੰਦੇ ਆ? ਦਰਪਣ ਹੁੰਦੇ ਆ ਸ਼ੀਸ਼ਾ, ਜਿਹਦੇ ਵਿੱਚ ਅਸੀਂ ਆਪਣਾ ਇਮੇਜ ਦੇਖਦੇ ਹਾਂ, ਪ੍ਰਤੀਬਿੰਬ ਦੇਖਦੇ ਹਾਂ। ਤਾਂ ਅਸੀਂ ਰੋਜ਼ ਹੀ ਸਵੇਰੇ ਤਿਆਰ ਹੋਣ ਲੱਗੇ ਦਰਪਣ ਦੇਖਦੇ ਹਾਂ, ਸ਼ੀਸ਼ਾ ਦੇਖਦੇ ਹਾਂ। ਤਾਂ ਉਹ ਦਰਪਣ ਆ ਜਿਹੜੇ, ਇਹ ਦੋ ਤਰ੍ਹਾਂ ਦੇ ਹੁੰਦੇ ਆ, ਸਮਤਲ ਦਰਪਣ ਤੇ ਗੋਲਾਕਾਰ ਦਰਪਣ। ਸਮਤਲ ਦਰਪਣ ਆ ਜਿਹੜੇ, ਇਹ ਸਟ੍ਰੇਟ ਇਸ ਤਰ੍ਹਾਂ ਕਰਕੇ ਸਿੱਧਾ ਹੁੰਦਾ, ਇੱਕ ਸਾਈਡ ਤੋਂ ਇਹ ਪਾਲਿਸ਼ ਕੀਤਾ ਹੁੰਦਾ, ਪਾਲਿਸ਼ ਸਤ੍ਹਾ ਇਹਦੀ ਹੁੰਦੀ ਹੈ। ਦੂਸਰੀ ਚਮਕੀਲੀ ਸਤ੍ਹਾ ਹੁੰਦੀ, ਇਹ ਪਾਲਿਸ਼ ਸਤ੍ਹਾ ਹੁੰਦੀ ਹੈ ਤੇ ਇਧਰੋਂ ਚਮਕੀਲੀ ਸਤ੍ਹਾ ਹੁੰਦੀ ਹੈ, ਜਿਸ ਵਿੱਚੋਂ ਦੀ ਅਸੀਂ ਆਪਣਾ ਇਮੇਜ ਦੇਖਦੇ ਹਾਂ। ਇਹ ਪਲੇਨ ਮਿਰਰ ਆ, ਸਮਤਲ ਮਿਰਰ ਆ, ਜਿਹੜਾ ਸਾਡੇ ਘਰਾਂ ਦੇ ਵਿੱਚ ਲੱਗਿਆ ਹੁੰਦਾ। ਦੂਸਰਾ ਹੈਗਾ ਗੋਲਾਕਾਰ ਦਰਪਣ। ਗੋਲਾਕਾਰ ਦਰਪਣ ਆ ਜਿਹੜੇ, ਇਹ ਵੀ ਦੋ ਤਰ੍ਹਾਂ ਦੇ ਹੁੰਦੇ ਆ, ਉੱਤਲ ਦਰਪਣ, ਜਿਹਨੂੰ ਅਸੀਂ ਕਨਵੈਕਸ ਮਿਰਰ ਕਹਿੰਦੇ ਆ, ਤੇ ਅਵਤਲ ਦਰਪਣ, ਜਿਸ ਨੂੰ ਅਸੀਂ ਕਨਕੇਵ ਮਿਰਰ ਕਹਿੰਦੇ ਹਾਂ। ਉੱਤਲ ਦਰਪਣ ਅਤੇ ਅਵਤਲ ਦਰਪਣ ਆ, ਇਹਨਾਂ ਨੂੰ ਗੋਲਾਕਾਰ ਦਰਪਣ ਕਿਹਾ ਜਾਂਦਾ, ਕਿਉਂਕਿ ਇਹ ਇੱਕ ਗੋਲੇ ਚੋਂ ਨਿਕਲਦੇ ਆ। ਇਸ ਤਰ੍ਹਾਂ ਅਸੀਂ ਗੋਲੇ ਬਣਾ ਲੈਂਦੇ ਹਾਂ, ਤਾਂ ਗੋਲੇ ਦੇ ਵਿੱਚੋਂ ਨਿਕਲੇ ਹੋਏ ਦਰਪਣ ਨੂੰ ਅਸੀਂ ਉੱਤਲ ਜਾਂ ਅਵਤਲ ਦਰਪਣ ਕਹਿੰਦੇ ਆ। ਤਾਂ ਗੋਲੇ ਦਾ ਜੇਕਰ ਇਹ ਭਾਗ ਰੱਖ ਲਿਆ ਜਾਵੇ, ਬਾਕੀ ਮਿਟਾ ਦਿੱਤਾ ਜਾਵੇ, ਇਸ ਤਰ੍ਹਾਂ ਗੋਲੇ ਵਿੱਚੋਂ ਇੰਨਾ ਦਰਪਣ ਕੱਢ ਲਿਆ ਜਾਵੇ ਤੇ ਉਹਦੀ ਅੰਦਰਲੀ ਸਤ੍ਹਾ ਪਾਲਿਸ਼ ਕਰ ਦਿੱਤੀ ਜਾਵੇ ਤੇ ਉਸ ਦੀ ਉੱਭਰੀ ਹੋਈ ਸਤ੍ਹਾ ਚਮਕੀਲੀ ਹੋਵੇ, ਚਮਕੀਲੀ ਸਤ੍ਹਾ ਉੱਭਰੀ ਹੋਵੇ, ਉਸ ਨੂੰ ਉੱਤਲ ਦਰਪਣ ਕਹਿੰਦੇ ਆ, ਉਸ ਨੂੰ ਉੱਤਲ ਦਰਪਣ ਕਹਿੰਦੇ ਆ। ਇਹ ਇਸ ਤਰ੍ਹਾਂ ਕੋਈ ਇੱਕ ਗੋਲਾਕਾਰ ਦਰਪਣ ਸੀ, ਉਹਦੇ ਵਿੱਚੋਂ ਅਸੀਂ ਇਸ ਤਰ੍ਹਾਂ ਚਮਕੀਲੀ ਸਤ੍ਹਾ ਜਿਹਦੀ ਉੱਭਰੀ ਹੋਈ ਆ, ਉਹ ਉੱਤਲ ਦਰਪਣ ਕੱਢ ਲਿਆ। ਤੇ ਇਹ ਉੱਤਲ ਦਰਪਣ, ਅੰਦਰਲੀ ਸਤ੍ਹਾ ਇਹਦੀ ਪੋਲਿਸ਼ ਕੀਤੀ ਹੋਈ ਹੈ, ਪੋਲਿਸ਼ ਹੋਈ ਵੀ ਹੈ। ਇਸੇ ਤਰ੍ਹਾਂ ਅਵਤਲ ਦਰਪਣ ਆ, ਜੇ ਅਸੀਂ ਅਵਤਲ ਦਰਪਣ ਬਣਾਉਣਾ ਹੋਵੇ ਤਾਂ ਇਸ ਨੂੰ ਅਸੀਂ ਇੰਨਾ ਗੋਲਾ ਇਹਦੇ ਵਿੱਚੋਂ ਹਟਾ ਦੇਵਾਂਗੇ ਤੇ ਇੰਨਾ ਗੋਲਾ ਅਸੀਂ ਰੱਖ ਲਵਾਂਗੇ। ਇਹ ਰੱਖੇ ਹੋਇਆ ਗੋਲਾ ਜਿਹੜਾ, ਇਹਦੀ ਉੱਭਰੀ ਹੋਈ ਸਤ੍ਹਾ ਜਿਹੜੀ, ਉਹਨੂੰ ਅਸੀਂ ਪੋਲਿਸ਼ ਕਰ ਦਿਆਂਗੇ। ਇਹਦੀ ਉੱਭਰੀ ਹੋਈ ਸਤ੍ਹਾ ਪੋਲਿਸ਼ ਕਰ ਦਿਆਂਗੇ, ਉੱਭਰੀ ਸਤ੍ਹਾ ਪੋਲਿਸ਼ ਕੀਤੀ ਹੁੰਦੀ ਹੈ। ਤੇ ਚਮਕੀਲੀ ਸਤ੍ਹਾ ਜਿਹੜੀ, ਉਹ ਅੰਦਰ ਵਾਲੀ ਸਤ੍ਹਾ ਜਿਹੜੀ, ਅੰਦਰਲੀ ਸਤ੍ਹਾ ਚਮਕਦਾਰ ਹੁੰਦੀ ਹੈ, ਜਿਸ ਤੇ ਪ੍ਰਕਾਸ਼ ਪੈਂਦਾ ਤੇ ਫਿਰ ਵਾਪਸ ਚਲਾ ਜਾਂਦਾ। ਇਸੇ ਤਰ੍ਹਾਂ ਇਸ ਦੀ ਉੱਭਰੀ ਹੋਈ ਸਤ੍ਹਾ ਤੇ ਪ੍ਰਕਾਸ਼ ਪੈਂਦਾ ਤੇ ਫਿਰ ਰਿਫਲੈਕਟ ਬੈਕ ਹੋ ਜਾਂਦਾ। ਇਹ ਇਸ ਤਰ੍ਹਾਂ ਕਰਕੇ ਉੱਤਲ ਤੇ ਅਵਤਲ ਦਰਪਣ ਤੇ ਇਹਨਾਂ ਦੀ ਬਣਤਰ ਇਸ ਤਰ੍ਹਾਂ। ਤਾਂ ਅੱਗੋਂ ਆਪਾਂ ਸਮਤਲ ਦਰਪਣ ਪ੍ਰਕਾਸ਼ ਦਾ ਪਰਾਵਰਤਨ ਕਿਵੇਂ ਕਰਦਾ, ਉੱਤਲ ਦਰਪਣ ਪ੍ਰਕਾਸ਼ ਦਾ ਪਰਾਵਰਤਨ ਕਿਵੇਂ ਕਰਦਾ ਤੇ ਅਵਤਲ ਦਰਪਣ ਪ੍ਰਕਾਸ਼ ਦਾ ਪਰਾਵਰਤਨ ਕਿਵੇਂ ਕਰਦਾ, ਇਹ ਆਪਾਂ ਅੱਗੇ ਨੈਕਸਟ ਵੀਡੀਓ ਵਿੱਚ ਪੜ੍ਹਾਂਗੇ। Thank you.